ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਉਹ ਹੈਗੀ ਆਪਣੀ ਵਲਾਂ ਵਾਲੀ ਪੱਗ ਤੇ ਇਹਦੀ ਲੈਂਥ ਹੈ 7.5 ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਉਹ ਸਿਰ ਦੇ ਸੈਂਟਰ 'ਚੋਂ ਲਿਆ ਕੇ ਚੰਗੀ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਆਪਾਂ ਪਾ ਲਵਾਂਗੇ। ਵਲ ਪਾ ਕੇ ਆਪਾਂ ਜਿਹੜੇ ਵਲਾਂ ਨੂੰ ਆਪਾਂ ਸੰਘਣੇ ਕਰ ਲਵਾਂਗੇ। ਤੇ ਸੰਘਣੇ ਕਰਕੇ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਲਗਾ ਦੇਵਾਂਗੇ। ਜਿਹੜੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ ਦੇਣ। ਤੇ ਜਿਹੜੇ ਜਿਹੜੇ ਵੀਰਾਂ ਸਾਡਾ YouTube channel subscribe ਅਤੇ Facebook page follow ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦੇ ਪਾਸੇ ਬੰਦ ਪਾਸਾ ਉੱਪਰ ਰੱਖ ਕੇ ਚੰਗੇ ਤਰੀਕੇ ਨਾਲ ਉਂਗਲੀ ਅਤੇ ਅੰਗੂਠੇ ਨਾਲ ਇਹ ਵਲ ਨੇਗੇ ਆਪਾਂ ਪਾ ਕੇ ਤੇ ਜਿਹੜਾ ਆਪਣਾ ਲੜ ਹੈ ਲਗਾ ਦੇਵਾਂਗੇ। ਤੇ ਫਿਰ ਆਪਾਂ ਬਾਅਦ ਵਿੱਚ ਵਲਾਂ ਨੂੰ ਸੰਘਣੇ ਕਰਕੇ ਤੇ ਲੜ ਨੂੰ ਆਪਾਂ ਜਿਹੜਾ ਲਗਾ ਲਵਾਂਗੇ। ਤੇ ਆਪਾਂ ਨੂੰ ਜਿਵੇਂ ਲੱਗਦਾ ਕਿ ਜੇ ਆਪਣੇ ਵਲ ਨੇਗੇ ਉਹ ਢਿੱਲੇ ਨੇ ਜਾਂ ਘੱਟ ਨੇਗੇ, ਉੱਥੇ ਆਪਾਂ ਬਾਜ ਜਾਂ ਪੱਗ ਪਿੰਨ ਆਪਾਂ ਵਰਤਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਬੈਕ ਤੋਂ ਪਿੰਚ ਕਰਕੇ ਪੂਣੀ ਤੋਂ ਖੁੱਲ੍ਹਦੇ ਪਾਸੇ ਦੇ ਬੰਦ ਪਾਸਾ ਉੱਪਰ ਰੱਖ ਕੇ ਤੇ ਪੱਲੇ ਨੂੰ ਉਂਗਲੀ ਅਤੇ ਅੰਗੂਠੇ ਨਾਲ ਇਹਦੇ ਵਿੱਚ ਵਲ ਪਾ ਕੇ ਤੇ ਜਿਹੜਾ ਆਪਣਾ ਪਿਛਲਾ ਪੱਲਾ ਹੋਵੇਗਾ ਉਹਨੂੰ ਆਪਾਂ ਜਿਹੜਾ ਥੱਲੇ ਨੂੰ ਵੱਧ ਕਰਾਂਗੇ ਤੇ ਜਿਹੜਾ ਉੱਪਰਲਾ ਪੱਲਾ ਉਹਨੂੰ ਆਪਾਂ ਉੱਪਰ ਹੀ ਰੱਖਾਂਗੇ ਤਾਂ ਜੋ ਆਪਣੇ ਵਲ ਪਾਉਣ ਵਿੱਚ ਆਪਾਂ ਨੂੰ ਆਸਾਨੀ ਹੋਵੇ। ਤੇ ਜਦ ਆਪਾਂ ਵਲ ਅੰਗੂਠੇ ਤੇ ਉਂਗਲੀ ਨਾਲ ਥੱਲੇ ਲਿਆ ਕੇ ਆਪਾਂ ਉੱਪਰ ਤੋਂ ਉੱਪਰ ਵੱਲ ਨੂੰ ਜਾਵਾਂਗੇ ਤਾਂ ਆਪਣੇ ਜਿਹੜੇ ਗੱਠ ਆ ਉਹ ਆਪਣੇ ਨਾ ਬਣੇ ਤੇ ਚੰਗੇ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਪੈ ਜਾਣ। ਤੇ ਆਪਾਂ ਵਲਾਂ ਨੂੰ ਫਿਰ ਜਿਹੜੇ ਸੰਘਣੇ ਆਪਾਂ ਕਰ ਦੇਵਾਂਗੇ। ਤੇ ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਜਿਹੜੇ ਵੀਰਾਂ ਨੂੰ ਵਲਾਂ ਵਾਲੀ ਪੱਗ ਵਿੱਚ ਜਿਹੜੇ ਵਲ ਪਾਉਣ ਵਿੱਚ ਮੁਸ਼ਕਿਲ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਮੁਸ਼ਕਿਲ ਜਾਂ ਪ੍ਰੋਬਲਮ ਦਾ ਹੱਲ ਕਰ ਸਕਣ। ਤੇ ਲਾੜਾ ਜਿਹੜਾ ਆਪਾਂ ਸੰਘਣੇ ਕਰਕੇ ਲਗਾ ਦੇਣਾ ਹੈ ਤੇ ਬੈਕ ਤੋਂ ਉੱਪਰੋਂ ਥੱਲੇ ਜ਼ਰੂਰ ਪਿੰਚ ਕਰਨਾ ਹੈ। ਤੇ ਜੇ ਆਪਾਂ ਉੱਪਰੋਂ ਥੱਲੇ ਜ਼ਰੂਰ ਪਿੰਚ ਨਹੀਂ ਕਰਦੇ ਤਾਂ ਆਪਣਾ ਉੱਪਰਲੇ ਪਾਸੇ ਜਿਹੜੇ ਉੱਪਰਲੇ ਪੇਚ 'ਚ ਵਲ ਪੈ ਜਾਂਦੇ ਤੇ ਆਪਣੇ ਥੱਲੇਲੇ ਪਾਸਿਓਂ ਜਿਹੜੇ ਪੱਲਾ ਆਪਣਾ ਸੱਜੇ ਪਾਸੇ ਉੱਧਰ ਢਿੱਲਾ ਰਹਿ ਜਾਂਦਾ ਅਤੇ ਉਹਦੇ ਨਾਲ ਜੇ ਆਪਾਂ ਪੇਚ ਵਾਲੀ ਪੱਗ ਬੰਨ੍ਹਦੇ ਹਾਂ ਤਾਂ ਪੇਚ ਵੀ ਢਿੱਲਾ ਰਹਿ ਜਾਂਦਾ ਅਤੇ ਵਲਾਂ ਵਾਲੀ ਪੱਗ ਵਿੱਚ ਤਾਂ ਜਿਹੜੇ ਆਪਣੇ ਵਲ ਨੇਗੇ ਉਹ ਵੀ ਢਿੱਲੇ ਰਹਿ ਜਾਂਦੇ ਨੇ। ਉਸ ਤਰੀਕੇ ਨਾਲ ਹੀ ਜਿਹੜੇ ਆਪਾਂ ਅਗਲਾ ਲੜ ਉਹ ਵੀ ਉਸੇ ਤਰੀਕੇ ਨਾਲ ਹੀ ਲਗਾਵਾਂਗੇ। ਵਲ ਪਾ ਕੇ ਅਤੇ ਉੱਪਰੋਂ ਆਪਾਂ ਫੋਲਡ ਕਰ ਲਵਾਂਗੇ ਹਲਕਾ ਜਿਹਾ ਅਤੇ ਫਿਰ ਇਹਨੂੰ ਬਾਅਦ ਵਿੱਚ ਆਪਾਂ ਸੰਘਣੇ ਕਰ ਦੇਵਾਂਗੇ। ਚੰਗੇ ਤਰੀਕੇ ਨਾਲ ਆਪਾਂ ਸੰਘਣੇ ਕਰਕੇ ਤੇ ਆਪਣਾ ਜਿਹੜਾ ਲੜ ਹੈ ਉਹ ਆਪਾਂ ਲਗਾ ਦੇਵਾਂਗੇ। ਤੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਆਪਣੇ ਜਿਹੜੇ ਵਲ ਨੇਗੇ ਉਹ ਢਿੱਲੇ ਨੇਗੇ, ਉੱਥੇ ਆਪਾਂ ਬਾਜ ਨਾਲ ਜਿਹੜਾ ਵਲ ਆ ਉਹ ਆਪਾਂ ਟਾਈਟ ਕਰਾਂਗੇ। ਤੁਸੀਂ ਪੱਗ ਪਿੰਨ ਵੀ ਵਰਤ ਸਕਦੇ ਹੋ। ਪੱਗ ਪਿੰਨ ਵਰਤਣ ਸਮੇਂ ਤੁਸੀਂ ਸਾਵਧਾਨੀ ਰੱਖਣੀ ਹੈ ਕਿ ਤੁਹਾਡੀ ਜਿਹੜੀ ਪੱਗ ਹੈ ਵਿੱਚ ਟੋਕ ਨਾ ਲੱਗ ਜਾਵੇ, ਤਾਂ ਤੁਸੀਂ ਸਾਵਧਾਨੀ ਨਾਲ ਜਿਹੜਾ ਪੱਗ ਪਿੰਨ ਉਹ ਲਗਾਉਣਾ ਹੈ। ਤੇ ਉੱਪਰਲੇ ਪੇਚੇ ਦਾ ਜਿਹੜਾ ਆਪਾਂ ਫਾਸਲਾ ਉਹ ਨਾਲ ਦੀ ਨਾਲ ਆਪਾਂ ਜਿਹੜਾ ਬਰਾਬਰ ਰੱਖਾਂਗੇ। ਜੇ ਤੁਹਾਨੂੰ ਉੱਪਰਲੇ ਪੇਚਿਆਂ ਦੀ ਸਫਾਈ ਜਾਂ ਫਾਸਲਾ ਬਰਾਬਰ ਕਰਨ ਵਿੱਚ ਕੋਈ ਦਿੱਕਤ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ, ਤੇ ਤੁਸੀਂ ਜਿਹੜਾ ਡਬਲ ਸ਼ੀਸ਼ਾ ਵਰਤ ਕੇ ਉੱਪਰਲੇ ਪੇਚਾਂ ਦੀ ਜਿਹੜੀ ਸਫਾਈ ਆ ਤੇ ਫਾਸਲਾ ਉਹ ਤੁਸੀਂ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਹੁਣ ਪੱਗ ਪਿੰਨ ਫੇਰ ਕੇ ਤੇ ਪਹਿਲੇ ਲੜ ਤੋਂ ਲੈ ਕੇ ਆਪਾਂ ਜਿਹੜਾ ਐਂਡ ਤੱਕ ਆਪਾਂ ਲੜ ਲਗਾਏ ਨੇਗੇ, ਉੱਥੇ ਆਪਾਂ ਜਿਹੜੇ ਵਲ ਨੇਗੇ ਉਹ ਆਪਾਂ ਬਣਾਵਾਂਗੇ। ਤੁਸੀਂ ਇਕੱਲੇ ਇਕੱਲੇ ਲੜ ਵਿੱਚ ਵੀ ਫੇਰ ਸਕਦੇ ਹੋ ਤੇ ਸਾਰੇ ਲੜ ਲਗਾਉਣ ਤੋਂ ਬਾਅਦ ਵੀ, ਇਹ ਜਿਹੜੇ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਨਾਲ ਦੀ ਨਾਲ ਜਿਹੜੇ ਨੇ ਵਲ ਪਾਉਂਦੇ ਹੋ, ਵਧਾਉਂਦੇ ਹੋ ਆਪਦੇ ਪੱਗ ਪਿੰਨ ਨਾਲ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਜਿਹੜੇ ਵਲ ਨੇਗੇ ਉਹ ਵੱਧ ਮਾਤਰਾ ਵਿੱਚ ਬਣ ਜਾਂਦੇ ਨੇ ਤੇ ਬਾਅਦ ਵਿੱਚ ਜਿਹੜੇ ਨੇਗੇ ਉਹ ਤੇ ਚੰਗੇ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਪਿੱਛੇ ਤੱਕ ਪਾ ਲਵਾਂਗੇ। ਤੇ ਆਪਾਂ ਪਿੱਛੇ ਤੱਕ ਜਿਹੜੇ ਵਲ ਨੇਗੇ ਉਹਨਾਂ ਨੂੰ ਪਾਵਾਂਗੇ ਤੇ ਪਿੱਛੋਂ ਆਪਾਂ ਜਿਹੜੇ ਵਲ ਨੇਗੇ ਦੇਖ ਧਿਆਨ ਰੱਖਣਾ ਕਿ ਆਪਣੇ ਜਿਹੜੇ ਪਿੱਛੋਂ ਢਿੱਲੇ ਨਾ ਰਹਿ ਜਾਣ। ਤਾਂ ਇਸ ਲਈ ਆਪਾਂ ਪਿੱਛੋਂ ਚੰਗੇ ਤਰੀਕੇ ਨਾਲ ਪਿੰਚ ਕਰਾਂਗੇ ਆਪਾਂ ਬੈਕ ਤੋਂ। ਤੇ ਅਗਲਾ ਲੜ ਜਿਹੜਾ ਆਪਾਂ ਲਗਾਵਾਂਗੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਤੇ ਪੱਲੇ ਨੂੰ ਆਪਾਂ ਖਿੱਚ ਲਵਾਂਗੇ। ਤੇ ਚੰਗੇ ਤਰੀਕੇ ਨਾਲ ਆਪਾਂ ਪੱਲੇ ਨੂੰ ਸਾਫ਼ ਕਰਕੇ ਤੇ ਇਹਨੂੰ ਹਾਫ ਤੋਂ ਪਿੰਚ ਕਰ ਲਵਾਂਗੇ ਤੇ ਆਪਾਂ ਜਿਹੜਾ ਆਖਰੀ ਲੜ ਤੇ ਆਪਣਾ ਇਹਨੂੰ ਸਾਫ਼ ਲਗਾਵਾਂਗੇ। ਜੇ ਤੁਹਾਨੂੰ ਵਧੀਆ ਨਹੀਂ ਲੱਗਦਾ ਸਾਫ਼ ਲੜ ਤਾਂ ਤੁਸੀਂ ਜਿਹੜਾ ਵਲਾਂ ਵਾਲੇ ਵੀ ਲਗਾ ਸਕਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਹੈ। ਤੇ ਇਹਦੇ ਵਿੱਚ ਜਿਹੜਾ ਆਪਾਂ ਲੜ ਹੈ ਉਹ ਆਪਾਂ ਪਤਲਾ ਕਰਕੇ ਲਗਾਵਾਂਗੇ। ਤੁਸੀਂ ਜਿਹੜਾ ਲੜ ਦੀ ਚੌੜਾਈ ਆ ਜੇ ਵਧਾਉਣੀ ਹੋਵੇ ਤਾਂ ਤੁਸੀਂ ਵਧਾ ਵੀ ਸਕਦੇ ਹੋ। ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਹੈ ਉਹ ਆਪਾਂ ਸਾਫ਼ ਕਰਕੇ ਲਗਾ ਦੇਵਾਂਗੇ ਤੇ ਇਹਦਾ ਫਾਸਲਾ ਜਿਹੜਾ ਆਪਾਂ ਬਰਾਬਰ ਰੱਖਾਂਗੇ। ਤੇ ਇਹਦੇ 'ਤੇ ਜਿਹੜਾ ਆਪਾਂ ਪੱਗ ਪਿੰਨ ਉਹ ਵਰਤਾਂਗੇ ਤੇ ਆਪਾਂ ਜਿਹੜੇ ਮਾਤਰਾ ਇਹਦੀ ਵਲਾਂ ਦੀ ਉਹ ਵਧਾਵਾਂਗੇ। ਤੇ ਆਪਾਂ ਨੂੰ ਲੱਗਦਾ ਕਿ ਜਿਵੇਂ ਵੀ ਵਲ ਢਿੱਲੇ ਨੇਗੇ, ਉੱਥੇ ਆਪਾਂ ਜਿਹੜਾ ਪੱਗ ਪਿੰਨ ਉਹ ਫੇਰਾਂਗੇ। ਚੰਗੇ ਤਰੀਕੇ ਨਾਲ ਜਿਹੜਾ ਆਪਾਂ ਵਲ ਨੇਗੇ ਉਹ ਆਪਾਂ ਆਪਣੇ ਪੱਗ ਵਿੱਚ ਬਣਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਜਿਹੜਾ ਕੋਈ ਵੀ ਪਾਸਾ ਰਹਿਣ ਨਹੀਂ ਦੇਣਾ ਕਿ ਤੁਹਾਡੇ ਜਿਹੜੇ ਵਲ ਨੇਗੇ ਉਹ ਢਿੱਲੇ ਰਹਿ ਜਾਣ ਜਾਂ ਘੱਟ ਰਹੇ ਹੋਣ। ਤੁਸੀਂ ਚੰਗੇ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਬਣਾ ਲਿਓ। ਤੇ ਆਪਾਂ ਉੱਪਰਲੇ ਪੇਜ 'ਚ ਬਾਜ ਫੇਰਾਂਗੇ ਤੇ ਆਪਾਂ ਉੱਪਰਲੇ ਪੇਜ 'ਚ ਬਾਜ ਫੇਰਦੇ ਹੋਏ ਤੇ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ ਉਹ ਆਪਾਂ ਜਿਹੜਾ ਆਪਣਾ ਪੱਗ ਪਿੰਨ ਲਗਾਉਣਾ ਆਪਾਂ ਨੱਕ ਦੀ ਸੀਧ 'ਚ ਬਿਲਕੁਲ ਸੈਂਟਰ 'ਤੇ ਲਗਾਵਾਂਗੇ। ਤੇ ਪੱਗ ਪਿੰਨ ਲਗਾ ਕੇ ਆਪਾਂ ਜਿਹੜਾ ਕਲਗੀ ਲੜ ਲਗਾਵਾਂਗੇ ਉਹ ਜਿਹੜਾ ਆਪਣਾ ਖੱਬਾ ਪੱਲਾ ਹੋਵੇਗਾ ਹਾਫ ਫੋਲਡ ਅੱਧਾ ਤੇ ਸੱਜਾ ਪੱਲਾ ਹਾਫ ਫੋਲਡ ਅੱਧਾ ਕਰਕੇ ਤੇ ਆਪਣਾ ਜਿਹੜਾ ਲੜ ਹੈ ਉਹ ਆਪਾਂ ਲਗਾ ਦੇਵਾਂਗੇ ਉਸੇ ਤਰੀਕੇ ਨਾਲ ਹੀ। ਤੇ ਇਹਦੇ ਵਿੱਚ ਜਿਹੜੇ ਵਲ ਨੇਗੇ ਤੇ ਜੇ ਤੁਹਾਨੂੰ ਵਲ ਜਿਹੜੇ ਵਲ ਵਾਲਾ ਲੜ ਸਹੀ ਲੱਗਦੇ ਤਾਂ ਤੁਸੀਂ ਵਲ ਵੀ ਪਾ ਸਕਦੇ ਹੋ। ਜੇ ਤੁਹਾਨੂੰ ਸਾਫ਼ ਲੜ ਵਧੀਆ ਲੱਗੇ ਤਾਂ ਤੁਸੀਂ ਜਿਹੜਾ ਸਾਫ਼ ਲੜ ਉਹ ਵੀ ਲਗਾ ਸਕਦੇ ਹੋ। ਤੇ ਆਪਾਂ ਜਿਹੜਾ ਸਾਫ਼ ਲੜ ਲਗਾ ਕੇ ਚੰਗੇ ਤਰੀਕੇ ਨਾਲ ਸਫਾਈ ਕਰਕੇ ਆਪਣੇ ਸੱਜੇ ਪਾਸੇ ਦੀ ਤੇ ਜਿਹੜਾ ਨੂੰ ਆਪਾਂ ਕਲਗੀ ਲੜ ਉਹਨੂੰ ਪੱਗ ਪਿੰਨ ਦੇ ਥੱਲੇ ਲੈ ਕੇ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਆਪਾਂ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਕਲਗੀ ਲੜ ਨੂੰ ਪੱਗ ਪਿੰਨ ਦੇ ਥੱਲੇ ਲਿਆ ਕੇ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦਿੱਤਾ ਹੈ। ਤੇ ਮੋੜ ਕੇ ਜਿਹੜਾ ਆਪਾਂ ਲੜ ਹੈ ਉਹਨੂੰ ਆਪਾਂ ਲਗਾ ਦੇਵਾਂਗੇ। ਤੇ ਹੁਣ ਆਪਣੀ ਪੱਗ ਦੀ ਥੋੜ੍ਹੀ ਮੋਟੀ ਸੈਟਿੰਗ ਆ, ਜਿੱਥੇ ਕਿਤੇ ਆਪਾਂ ਨੂੰ ਵਲ ਲੱਗਦੇ ਨੇ ਉੱਥੇ ਆਪਾਂ ਜਿਹੜੇ ਆਪਣੇ ਵਲ ਨੇਗੇ ਉਹ ਕੱਢਾਂਗੇ। ਤੇ ਆਪਣੇ ਜਿਹੜੇ ਆਪਣੇ ਖੱਬੇ ਪਾਸੇ ਵੱਲ ਜੇ ਆਪਾਂ ਨੂੰ ਲੱਗਦਾ ਕਿ ਵਲ ਘੱਟ ਨੇਗੇ ਉੱਥੇ ਆਪਾਂ ਵਲ ਵਧਾਵਾਂਗੇ ਤੇ ਆਪਣੇ ਕਲਗੀ ਲੜ 'ਚੋਂ ਆਪਾਂ ਜਿਹੜੇ ਵਲ ਨੇਗੇ ਉਹ ਕੱਢਾਂਗੇ। ਤੇ ਹੁਣ ਜਿਹੜਾ ਆਪਾਂ ਸਿਰ ਢੱਕਣਾ ਹੈ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀਗਾ ਉਹਨੂੰ ਆਪਾਂ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜਿਹੜਾ ਆਪਾਂ ਚਾਰੇ ਪਾਸੇ ਢੱਕ ਲਵਾਂਗੇ। ਢੱਕਣ ਤੋਂ ਬਾਅਦ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਨੰਗਾ ਰਹਿ ਜਾਂਦਾ ਹੈ ਉੱਥੇ ਆਪਾਂ ਡਬਲ ਸ਼ੀਸ਼ਾ ਵਰਤ ਕੇ ਜਿਹੜਾ ਆਪਣਾ ਸਿਰ ਹੈ ਉਹ ਆਪਾਂ ਢੱਕ ਲਵਾਂਗੇ। ਤੇ ਜਿਹੜਾ ਆਪਾਂ ਬੈਕ ਲੜ ਲਗਾਵਾਂਗੇ ਉਹ ਅੱਧਾ ਪੱਲਾ ਹਾਫ ਫੋਲਡ ਤੇ ਅੱਧਾ ਪੱਲਾ ਖੱਬਾ ਹਾਫ ਫੋਲਡ ਕਰਕੇ ਜਿਹੜਾ ਆਪਾਂ ਲੜ ਹੈ ਬੈਕ ਲੜ ਆਪਣਾ ਲਗਾ ਦੇਵਾਂਗੇ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੱਸਿਓ ਕਮੈਂਟ ਕਰਕੇ ਕਿ ਕਿੱਦਾਂ ਦੀ ਲੱਗੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।